ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਕੌਰ ਵਲੌਗ ਤੇ ਤੁਹਾਡਾ ਸਵਾਗਤ ਹੈ ਜੀ। ਲੱਗੇ ਆਂ ਜੀ ਆਪਾਂ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ। ਸਾਰਿਆਂ ਤੋਂ ਪਹਿਲਾਂ ਤਾਂ ਜੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦੁਸ਼ਹਿਰੇ ਦੀਆਂ। ਤੇ ਅੱਜ ਹੈਗਾ ਜੀ ਦੁਸ਼ਹਿਰਾ ਤੇ ਬਸ ਜਾਣਾ ਸੀਗਾ ਮੱਥਾ ਟੇਕਣ ਬਾਬੇ ਸ਼ਹੀਦਾਂ ਦੇ, ਤੇ ਲੱਗੀ ਸੀ ਪ੍ਰਸ਼ਾਦ ਬਣਾਉਣ। ਸੋਚਿਆ ਚਲੋ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਦਈਏ ਤੇ ਨਾਲ ਤੁਹਾਨੂੰ ਸਾਰਿਆਂ ਨੂੰ ਆਪਾਂ ਦੁਸ਼ਹਿਰੇ ਦੀਆਂ ਜੀ ਮੁਬਾਰਕਾਂ ਦੇ ਦਈਏ। ਤੇ ਪਰਮਾਤਮਾ ਕਰੇ ਇਹ ਦੁਸ਼ਹਿਰਾ ਤੁਹਾਡੇ ਲਈ ਬਹੁਤ ਵਧੀਆ ਹੋਵੇ ਤੇ ਵਧੀਆ ਇਹ ਦਿਨ ਸਾਰਾ ਲੰਘੇ ਹਨਾ। ਤੇ ਬਾਕੀ ਕੱਲ ਵਾਲੀ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you so much ਸਾਰਿਆਂ ਦਾ। ਤੇ ਏਦਾਂ ਹੀ ਹਾਂ ਆਪਣੇ ਚੈਨਲ ਦੇ ਨਾਲ ਸਪੋਰਟ ਬਣਾਈ ਰੱਖਿਓ ਜੀ। ਤੇ ਹਨਾ ਬਸ ਲੱਗੇ ਸੀਗੇ ਜੀ ਕੰਮ ਧੰਦੇ ਸਟਾਰਟ ਕਰਨ, ਕਿਉਂਕਿ ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਧਾਰਾਂ ਕੱਢਣ ਜਾਣਾ ਸੀਗਾ ਹਜੇ। ਸੋਚਿਆ ਚਲੋ ਉਸ ਤੋਂ ਪਹਿਲਾਂ ਪ੍ਰਸ਼ਾਦ ਬਣਾ ਕੇ ਰੱਖ ਜਵਾਂ, ਨਹਾਇਆ ਹੀ ਸੀਗੀ ਮੈਂ ਸਿਰ ਤੇ ਵੀ ਫਿਰ, ਕਿਉਂਕਿ ਹਨਾ ਲੇਟ ਬਹੁਤ ਜ਼ਿਆਦਾ ਹੋ ਜਾਈਦਾ ਵਾ ਹਨਾ। ਤੇ ਧਾਰਾਂ ਕੱਢਣੀਆਂ ਨੇ ਤੇ ਜਾਨੂੰ ਹਨਾ ਪ੍ਰਸ਼ਾਦ ਆਪਣਾ ਜਿਹੜਾ ਉਹ ਠੰਡਾ ਹੋ ਜਾਊਗਾ। ਤੇ ਬਸ ਇੱਧਰ ਮੈਂ ਘਿਓ ਧਰਿਆ ਹੋਇਆ ਸੀਗਾ ਗਰਮ ਹੋਣ ਵਾਸਤੇ, ਤੇ ਵੈਸੇ ਨਾ ਥੋੜਾ ਜਿਹਾ ਘਿਓ ਮੇਰੇ ਕੋਲ ਪਿਆ ਸੀ, ਮੈਂ ਸੋਚਿਆ ਮੈਂ ਕਿਹਾ ਚਲੋ ਪਹਿਲਾਂ ਆਪਾਂ ਜਿਹੜਾ ਪ੍ਰਸ਼ਾਦ ਆਪਾਂ ਉਹ ਬਣਾ ਲੈਂਦੇ ਆ। ਤੇ ਬਸ ਇੱਧਰ ਆਪਾਂ ਪਾਣੀ ਗਰਮ ਕਰਤਾ, ਉਹਦੇ ਵਿੱਚ ਆਪਾਂ ਚੀਨੀ ਪਾਤੀ ਆ। ਤੇ ਹੁਣ ਬਸ ਲੱਗੀ ਸੀਗੀ ਜੀ ਪ੍ਰਸ਼ਾਦ ਬਣਾਉਣ। ਤੇ ਪ੍ਰਸ਼ਾਦ ਬਣਾ ਕੇ ਬਸ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਦਾਲ ਨੂੰ ਤੜਕਾ ਲਾਉਣਾ। ਦਾਲ ਮੈਂ ਬਣਾਤੀ ਆ ਤੇ ਬਸ ਕੱਲਾ ਤੜਕਾ ਲਾਉਣ ਤੋਂ ਰਹਿੰਦਾ। ਇੱਕ ਹਨਾ ਪਤਾ ਨੀ ਕੀ ਚੱਕਰ ਪੈ ਗਿਆ, ਮੇਰੀ ਜਾੜ ਬਹੁਤ ਜ਼ਿਆਦਾ ਦਰਦ ਕਰੀ ਜਾਂਦੀ ਹੈ ਅੱਜ ਤਾਂ। ਤੇ 2-3 ਦਿਨ ਹੋ ਗਏ ਹਾਂ ਇਹਨੂੰ ਦਰਦ ਕਰਦੀ ਨੂੰ, ਤੇ ਅੱਜ ਹਨਾ ਡਾਕਟਰ ਨੂੰ ਛੁੱਟੀ ਸੀਗੀ। ਤੇ ਦੇਖਦੇ ਹਾਂ ਹੁਣ, ਹੋ ਸਕਦਾ ਕੱਲ ਨੂੰ ਡਾਕਟਰ ਨੂੰ ਦਿਖਾ ਕੇ ਆਵਾਂਗੇ ਜਾੜ। ਵੈਸੇ ਤਾਂ ਨਾ ਕੀੜਾ ਲੱਗਿਆ ਹੋਇਆ, ਹੋ ਸਕਦਾ ਵੀ ਉਹ ਕਹਿਣਗੇ ਹਨਾ ਵੀ ਕੱਢਣੀ ਪੈਣੀ ਆ। ਤੇ ਬਾਕੀ ਇਹਨਾਂ ਚੱਲ ਕੇ ਜਾ ਕੇ ਦਿਖਾਵਾਂਗੇ ਉਹਨਾਂ ਨੂੰ ਵੀ ਕੀ ਕਹਿੰਦੇ ਆ। ਤੇ ਇਹ ਵਾਲਾ ਵਲੌਗ ਆਪਾਂ ਨੂੰ ਤੁਹਾਨੂੰ ਹਨਾ ਹੋਏ ਦੁਸ਼ਹਿਰੇ ਤੋਂ ਦੂਸਰੇ ਦਿਨ ਮਿਲੂਗਾ, ਕਿਉਂਕਿ ਅੱਜ ਹੈਗਾ ਦੁਸ਼ਹਿਰਾ ਤੇ ਅੱਜ ਮੈਂ ਵੀਡੀਓ ਜਿਹੜੀ ਅਪਲੋਡ ਉਹ ਆਪਾਂ ਕਰ ਚੁੱਕੇ ਆ। ਤੇ ਉਹ ਵੀ ਵੀਡੀਓ ਬਹੁਤ ਖਾਸ ਆ, ਤੇ ਤੁਸੀਂ ਵੈਸੇ ਤਾਂ ਤੁਸੀਂ ਦੇਖ ਹੀ ਲਈ ਹੋਣੀ ਆ। ਤੇ ਆਪਾਂ ਨੂੰ ਮਿਲਿਆ ਹੈ ਜੀ ਸਰਪ੍ਰਾਈਜ਼, ਬਹੁਤ ਜ਼ਿਆਦਾ ਸੋਹਣਾ ਹੈ। ਤੇ ਮਤਲਬ ਮੈਂ ਸੋਚਿਆ ਨਹੀਂ ਸੀਗਾ ਹਨਾ ਵੀ ਮੈਨੂੰ ਇੰਨੀ ਜਲਦੀ ਇਹ ਹਨਾ ਸਰਪ੍ਰਾਈਜ਼ ਮਿਲ ਜੂਗਾ। ਤੇ ਫੋਨ ਦਾ ਹਨਾ ਮੈਂ ਸੋਚਿਆ ਨਹੀਂ ਸੀਗਾ ਕਦੇ ਵੀ। ਤੇ ਜਾਂਦੀ ਉਮੀਦ ਤਾਂ ਸੀਗੀ ਹਨਾ, ਮੈਨੂੰ ਐ ਤਾਂ ਸੀਗਾ, ਮੈਂ ਕਿਹਾ ਚਲੋ ਹਨਾ ਵੀ ਆਪਾਂ ਵੀ ਹੌਲੀ ਹੌਲੀ ਕਰਕੇ ਆਪਾਂ ਜਿਹੜਾ ਫੋਨ ਲੈ ਲਾਂਗੇ। ਤੇ ਮੈਨੂੰ ਇਹਨਾਂ ਨੇ ਬਿਲਕੁਲ ਵੀ ਨਹੀਂ ਦੱਸਿਆ ਹੈਗਾ। ਜਾਣ ਲੱਗੇ ਕਹਿ ਕੇ ਗਏ ਸੀ, ਕਹਿੰਦੇ ਮੈਂ ਲੁਧਿਆਣੇ ਚੱਲਿਆ ਵਾਂ, ਵੀ ਮੈਨੂੰ ਕਿਸੇ ਨੇ ਬੁਲਾਇਆ। ਮੈਂ ਕਿਹਾ ਹੋ ਸਕਦਾ ਵੀ ਚਲੋ ਕੰਮ ਦੇ ਸਿਲਸਿਲੇ ਦੇ ਵਿੱਚ ਹਨਾ ਕਿਤੇ ਜਾਂਦੇ ਹੋਣ। ਤੇ ਮੈਂ ਬਾਹਲਾ ਬਾਕੀ ਹਾਂ ਆਪਾਂ ਪੁੱਛਿਆ ਵੀ ਨਹੀਂ ਹੈਗਾ ਬਾਹਲਾ ਜ਼ਿਆਦਾ। ਤੇ ਮੈਂ ਸੋਚਿਆ, ਮੈਂ ਕਿਹਾ ਫਿਰ ਇਹਨਾਂ ਨੇ ਮੈਨੂੰ ਆ ਕੇ ਦੱਸਿਆ, ਕਹਿੰਦੇ ਵੀ ਸਰਪ੍ਰਾਈਜ਼ ਆ। ਮੈਂ ਕਿਹਾ ਵੀ ਕੀ, ਵੈਸੇ ਤਾਂ ਹਾਂ ਉਹ ਤੁਸੀਂ ਸਾਰੇ ਜਣਿਆਂ ਨੇ ਵੀਡੀਓ ਦੇਖ ਹੀ ਲਈ ਆ ਹਨਾ। ਤੇ ਬਾਕੀ ਚਲੋ ਜੀ ਆਪਾਂ ਪ੍ਰਸ਼ਾਦ ਬਣਾ ਲਈਏ ਹੁਣ, ਬਾਬਿਆਂ ਨੇ ਕਹਿਣਾ ਗੱਲਾਂ ਮਾਰੀ ਜਾਂਦੀ ਆ ਇਹ। ਤੇ ਹੁਣ ਪ੍ਰਸ਼ਾਦ ਬਣਾ ਲਈਏ, ਫਿਰ ਮੈਂ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਤੁਹਾਨੂੰ ਮਿਲਦੇ ਆ ਤਿਆਰ ਤਿਉਰ ਹੋ ਕੇ।
ਜੀ। ਲਓ ਜੀ, ਮੈਂ ਆਪਦੇ ਕੰਮ ਧੰਦੇ ਨਿਬੇੜ ਕੇ ਹੋ ਗਈ ਤਿਆਰ ਤੇ ਬਸ ਹੁਣ ਚੱਲਦੇ ਆਂ ਜੀ, 5:45 ਹੋ ਚੱਲੇ ਤੇ ਮੱਥਾ ਟੇਕਦੇ ਆਂ ਜਾ ਕੇ, ਨਾਲੇ ਭੈਣੀ ਸਾਹਿਬ ਟੇਕਣਾ ਏ ਬਾਬੇ ਸ਼ਹੀਦਾਂ ਦੇ, ਤੇ ਹਾਂ ਜੇ ਟਾਈਮ ਬਚਿਆ ਤਾਂ ਕਟਾਣਾ ਸਾਹਿਬ ਵੀ ਜ਼ਰੂਰ ਮੱਥਾ ਟੇਕ ਕੇ ਆਵਾਂਗੇ। ਤੇ ਇੱਧਰ ਇਹ ਲੱਗੇ ਹੋਏ ਨੇ ਜੀ ਪਰਨਾ ਬੰਨਣ ਤੇ ਕਾਲਵੀਰ ਤੇ ਅਰਪਨ ਬਸ ਤਿਆਰ ਹੋ ਗਏ ਆ ਉਹਦੇ ਆਉਂਦੇ। ਕਿੱਥੇ ਲੰਘ ਗਈ ਸੀ ਇਹ?
ਸ਼ਰਟ ਵਾਲੇ ਕਮਰੇ ਦੇ ਅੰਦਰ ਬੈਠੀ ਸੀਗੇ।
ਨਾ ਪੁੱਤ, ਐ ਨਾ ਜਾਇਆ ਕਰ, ਐਵੇਂ ਨਾ ਜਾਇਆ ਕਰ ਸੋਨੇ।
ਬੈਂਚ ਦੇ ਥੱਲੇ ਬੈਠੀ ਸੀਗੀ।
ਚੰਗਾ, ਸਤਿ ਸ਼੍ਰੀ ਅਕਾਲ ਬੁਲਾ ਦੇ ਅਰਪਨ। ਸਤਿ ਸ਼੍ਰੀ ਅਕਾਲ, ਤੂੰ ਵੀ ਬੁਲਾ ਬਈ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਹੁੰਦਾ, ਬੰਦਿਆਂ ਵਾਲੀ ਗੱਲ ਹੀ ਨਹੀਂ ਆਉਂਦੀ ਕੋਈ।
ਇਹ अपन का ਸਟਾਈਲ ਹੈ ਬਾਬਾ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ। ਉਹ ਤੇ ਮੇਰਾ ਪੁੱਤ ਮਾਰ ਕੇ ਬੁਲਾਉਂਦਾ ਹਨਾ, ਵੀਰਾ ਤਾਂ ਨਹੀਂ ਵਧੀਆ ਪਾਉਂਦਾ ਹਨਾ। ਸਤਿ ਸ਼੍ਰੀ ਅਕਾਲ।
ਤੇ ਬਾਉਂਦਾ ਤੇ ਬੁਲਾਉਂਦਾ।
ਨਾ। ਇਹ ਕੀ ਮਾਰਿਆ? ਸਨਸੈਟ ਦੇਖ ਕੇ ਵਧੀਆ ਲੱਗਦਾ।
ਗਈ ਹੈ। ਉੱਥੇ ਨੇਕ ਸੰਗਤ ਦੀ ਸ਼ੋਭਾ ਵੀ ਬਹੁਤ ਕੀਤੀ ਗਈ ਹੈ।
ਅਰਪਨ, ਕਿੱਥੇ ਚੱਲੇ ਆਪਾਂ? ਕਿੱਥੇ ਚੱਲੇ ਹੈ? ਬਾਗੂ ਕੰਨ ਚੱਲੇ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਭੈਣੀ ਸਾਹਿਬ। ਬਸ ਭੈਣੀ ਸਾਹਿਬ ਹੈ। ਉਹ ਆਪਣੇ ਜੰਪ ਵਾਲੇ ਬਣੇ ਹੋਏ ਨੇ ਉਹਦੇ। ਲਓ ਜੀ, ਵਾਹਿਗੁਰੂ। ਆ ਜਾ, ਤੇ ਮੈਂ ਚਾਨਣਾ ਕਰਤਾ, ਭੱਜਿਓ ਨਾ ਫੜੋ। ਅਰਪਨ, ਉਰੇ ਆ ਜਾ ਪੁੱਤ, ਆ ਤੇ ਚਾਨਣਾ ਕਰਤਾ ਮੈਂ। ਬਹਿ ਜਾ। ਮੈਂ ਵੀ ਪਹੁੰਚ ਗਏ ਸੀਗੇ ਬਾਬਾ ਮਾਨਸਾ ਰਾਮ ਦੀ ਜਗ੍ਹਾ ਤੇ। ਮੋਰ ਦੇਖਣ ਨੂੰ ਵਧੀਆ ਲੱਗਦੇ ਬੋਲਦੇ।
ਲਓ ਯਾਰ, ਮੰਮਾ ਮੰਮਾ।
ਜੇ ਤੂੰ ਥੱਲੇ ਹੋ ਜਾ, ਇੱਥੇ ਹੋ ਜਾ, ਇੱਥੇ ਹੋ ਜਾ, ਅੰਦਰ ਹੋ ਜਾ, ਇੱਥੇ ਚਲਾ।
ਖੜਾ ਹੋ। ਇੱਧਰ ਖੜਾ। ਆ ਕੇ ਹੋਰ ਪਾ ਲਿਆ।
ਜਿਸ ਕਾ ਸਭ ਸੁਖ ਆਧਾਰੋ, ਕਾ ਹੋਏ ਉਧਾਰੋ। ਤੇਰੇ ਬਸ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਤਰਸ ਪਇਓ, ਤਰਸ ਪਿਆ ਨਿਜ ਰਾਮ ਸੋਈ। ਸਤਿਗੁਰ ਕਰੀ ਗਤ ਮਿੱਤਰ ਤੁਮਹੀ ਜਾਣੀ,
ਲਓ ਜੀ, ਬਹੁਤ ਸੋਹਣੇ ਦਰਸ਼ਨ ਹੋ ਗਏ ਗੁਰਦੁਆਰਾ ਸਾਹਿਬ ਦੇ ਵੀ। ਤੇ ਹੁਣ ਉਧਰ ਨੂੰ ਚੱਲਦੇ ਆ ਤੇ ਛਕਦੇ ਆ ਆਪਾਂ ਪ੍ਰਸ਼ਾਦਾ ਜਾ ਕੇ। ਆਹ ਦੇਖੋ ਕੀ ਕਰੀ ਜਾਂਦੇ ਦੋਨੋਂ ਜਣੇ। ਲੰਗਰ ਹਾਲ 'ਚ ਚਲੋ ਹੈ
ਕਹਿੰਦੀ ਤੂੰ ਗੰਨਾ, ਕਹਿੰਦੀ ਤੂੰ ਗੰਦਾ, ਮੈਂ ਕਿਹਾ ਤੂੰ ਗੰਦੀ ਆ, ਕਹਿੰਦੀ ਤੂੰ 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 ਤੂੰ।
ਕੀ। ਆਹ ਲਓ ਜੀ ਪ੍ਰਸ਼ਾਦਾ। ਲਓ ਜੀ, ਰਾਤ ਦੇ ਵੱਜ ਚੁੱਕੇ ਆ 8:30 ਤੇ ਆਪਾਂ ਆ ਗਏ ਸੀਗੇ ਜੀ ਘਰੇ। ਬਸ ਹੁਣ ਪੈਣਾ ਹੀ ਆ ਕਿਉਂਕਿ ਪ੍ਰਸ਼ਾਦਾ ਵਗੈਰਾ ਆਪਾਂ ਛਕ ਆਏ ਸੀਗੇ। ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਪ੍ਰਸ਼ਾਦਾ ਉੱਥੇ ਛਕ ਕੇ ਆਂਦਾ ਸੀਗਾ। ਬਸ ਹੁਣ ਦੁੱਧ ਦੁੱਧ ਲਿਆਉਣੀ ਆ ਤੇ ਫਿਰ ਦੁੱਧ ਦੁੱਧ ਲਿਆ ਕੇ ਫਿਰ ਹੁਣ ਇਹਨਾਂ ਨੂੰ ਬੱਚਿਆਂ ਨੂੰ ਦੇ ਦਿੰਦੇ ਆ, ਨਾਲੇ ਪੀ ਲੈਣਗੇ ਤੇ ਨਾਲੇ ਹੁਣ ਉਸ ਤੋਂ ਬਾਅਦ 'ਚ ਬਸ ਪੈ ਹੀ ਜਾਣਾ ਵਾ ਫਿਰ ਆਪਾਂ। ਤੇ ਬਾਕੀ ਆਪਣੀ ਅੱਜ ਦਾ ਵਲੌਗ ਇੰਨਾ ਹੀ। ਜੇ ਵਧੀਆ ਲੱਗਿਆ ਤਾਂ ਸੋਹਣਾ ਜਿਹਾ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।